ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਸੂਟ ਦੀ ਕਟਿੰਗ ਕਰਦੇ ਹਾਂ। ਕੱਲ੍ਹ ਇੱਕ ਭੈਣ ਦਾ ਕਮੈਂਟ ਆਇਆ ਸੀ, ਕਹਿੰਦੀ ਭੈਣੇ ਮੈਨੂੰ ਕੋਈ ਸਮਝ ਨਹੀਂ ਲੱਗੀ। ਆਪਾਂ ਅੱਜ ਨਾ ਪ੍ਰੋਪਰ ਕਮੀਜ਼ ਕੱਟਦੇ ਹਾਂ। ਕੱਲ੍ਹ ਆਪਾਂ ਇਕੱਲੀਆਂ ਕਾਟਾਂ ਪਾਈਆਂ ਸੀਗੀਆਂ ਜੀ ਕਮੀਜ਼ 'ਚ। ਕਾਟਾਂ ਦੀ, ਪਲੋਈਆਂ ਦੀ ਆਪਾਂ ਤੁਹਾਨੂੰ ਡਿਟੇਲ ਦਿੱਤੀ ਸੀ ਵੀ ਜੇ ਆਪਣੀ 17 ਇੰਚ ਛਾਤੀ ਹੈ ਤਾਂ ਆਪਾਂ ਪਲੋਈਆਂ ਕਿੰਨੇ ਫਾਸਲੇ ਨਾਲ ਪਾਉਣੀ ਨੇ, ਜੇ ਆਪਣੇ 20 ਇੰਚ ਛਾਤੀ ਹੈ ਤਾਂ ਕਿੰਨੇ ਫਾਸਲੇ ਨਾਲ ਪਾਉਣੀ ਨੇ। ਅੱਜ ਆਪਾਂ ਸੂਟਾਂ ਦੀ ਕਟਿੰਗ ਕਰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਸਾਰੀ ਕਟਿੰਗ ਆਪਾਂ ਵੀ ਕਿੰਨਾ ਕੱਪੜਾ, ਕਿੰਨੀ ਆਪਣੀ ਲੰਬਾਈ ਆ, ਕਿੰਨਾ ਆਪਾਂ ਵੱਧ ਰੱਖਣਾ ਗਾ, ਕਿੰਨਾ ਆਪਣਾ ਘੇਰਾ, ਕਿੰਨਾ ਆਪਾਂ ਨੇ ਵੱਧ ਰੱਖਣਾ ਜੀ। ਤੇ ਲੰਬਾਈ ਦਾ ਤੁਹਾਨੂੰ ਆਪਾਂ ਇਸ ਤਰ੍ਹਾਂ ਹੀ ਸਮਝਾ ਦਿੰਦੇ ਹਾਂ। ਇੱਕ ਤਾਂ ਆਪਾਂ ਆਹ ਵਾਲਾ ਸੂਟ ਕੱਟਣਾ ਜੀ, ਇਹ ਆਲ ਓਵਰ ਸੂਟ ਆ। ਇੱਕ ਵਾਲਾ ਆਪਾਂ ਨੇ ਆਹ ਕੱਟਣਾ ਗਾ। ਇਹ ਹੈਗਾ ਜੀ ਆਪਣਾ ਮੈਚਿੰਗ ਸੂਟ, ਇਹਦੇ ਨਾਲ ਬਾਟਮ ਹੈਗੀ ਹੈ ਜੀ ਸਾਫ਼ ਆਹ ਵਾਲੀ, ਆਹ ਦੇਖੋ। ਤੇ ਜੇ ਆਪਾਂ ਨੇ ਸੂਟ ਆਪਣਾ ਹੈਗਾ ਜੀ ਆਪਣਾ ਲੰਬਾਈ ਮੰਨ ਕੇ ਚਲੋ ਤੁਸੀਂ 45, ਜੇ ਆਪਣੀ ਲੰਬਾਈ 45 ਆ ਤਾਂ ਆਪਾਂ ਨੇ ਕੱਟਣਾ ਜੀ 48। ਜੇ ਆਪਣਾ ਘੇਰ 20 ਆ ਜੀ ਤਾਂ ਆਪਾਂ ਕੱਟਣਾ 23, ਜੇ ਆਪਣਾ 23 ਆ ਤਾਂ ਆਪਾਂ 26 ਕੱਟਣਾ ਗਾ। ਇਸ ਤਰ੍ਹਾਂ 3 ਇੰਚ ਆਪਾਂ ਫਾਲਤੂ ਕੱਪੜਾ ਰੱਖਣਾ ਹੁੰਦਾ ਜੀ। ਜੇ ਆਪਾਂ ਪਾਈਪਿੰਗ ਲਾਉਣੀ ਆ ਤਾਂ ਆਪਾਂ ਨੇ 4 ਇੰਚ ਰੱਖਣਾ, ਜੇ ਆਪਾਂ ਨੇ ਇਸ ਤਰ੍ਹਾਂ ਹੀ ਪਾਈਪਿੰਗ ਨਹੀਂ ਲਾਉਣੀ ਤਾਂ ਆਪਾਂ ਨੇ 3 ਇੰਚ ਰੱਖਣਾ ਗਾ। ਠੀਕ ਹੈ ਜੀ। ਇੱਕ ਆਪਣੇ ਕੋਲ ਹੈਗਾ ਜੀ ਬਲੈਕ, ਤੇ ਇੱਕ ਆਪਾਂ ਬਲੈਕ ਸੂਟ ਕਮੀਜ਼ ਕੱਟਣਾ ਗਾ। ਆਹ ਲਓ ਜੀ, ਇਹ ਹੈਗਾ ਆਪਣਾ ਲਾਈਨਿੰਗ ਵਾਲਾ ਤੇ ਆਪਣੀ ਹੈਗੀ ਆ ਲਾਈਨਿੰਗ। ਤੇ ਆਪਾਂ ਲਾਈਨਿੰਗ ਲਾ ਕੇ ਪਹਿਲਾਂ ਐਂ ਕੱਟਾਂਗੇ, ਫਿਰ ਇਹਦੇ ਨਾਲ ਬਾਟਮ ਹੈਗੀ ਜੀ ਫਿੱਕੀ ਬਾਵਾ ਜੀ, ਪੀਚ ਜੀ। ਤੇ ਆਪਾਂ ਇਹ ਦੋਨੇ ਤਿੰਨੇ ਸੂਟ ਕਟਿੰਗ ਕਰਦੇ ਹਾਂ। ਚਲੋ ਜੀ, ਆਪਾਂ ਇੱਕ ਸੂਟ ਆਪਾਂ ਪਹਿਲਾਂ ਕਟਿੰਗ ਕਰਦੇ ਹਾਂ, ਦੂਸਰੇ ਸੂਟ ਤੇ ਆਪਾਂ ਤੁਹਾਨੂੰ ਦਿੰਨੇ ਹਾਂ ਡਿਟੇਲ। ਕਿਉਂ ਜੇ ਆਪਾਂ ਸਾਰੇ ਸੂਟਾਂ ਦੀ ਵੀਡੀਓ ਬਣਾਉਣ ਲੱਗੇ ਨੇ, ਕਾਫੀ ਟਾਈਮ ਲੱਗ ਜਾਂਦਾ, ਇਸ ਕਰਕੇ ਆਪਾਂ ਨੇ ਸੂਟ ਦੇਣੇ ਨੇ, ਕਾਹਲੀ ਹੈ ਜੀ ਆਪਾਂ ਨੂੰ ਨਾ। ਆਪਾਂ ਇੱਕ ਸੂਟ ਦੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ, ਇੱਕ ਜਿਹੜੇ ਆਪਾਂ ਕੱਟਾਂਗੇ ਜੀ, ਇੱਕ ਆਪਾਂ ਸੂਟ ਕੱਟ ਦਿੰਨੇ ਹਾਂ ਜੀ ਜਲਦੀ। ਫਿਰ ਆਪਾਂ ਕੱਟ ਕੇ ਨਾ ਨਾਲ ਦੀ ਨਾਲ ਸਟਿਚ ਹੋ ਜਾਂਦੇ। ਸਟਿਚਿੰਗ ਦਾ ਪਤਾ ਕੀ, ਆਪਾਂ ਮਸ਼ੀਨ ਧਰੀ ਰੱਖਦੇ ਹਾਂ, ਕਦੇ ਘੰਟਾ, ਕਦੇ ਅੱਧਾ ਘੰਟਾ, ਕਦੇ ਆਪਣੀ ਸਲਵਾਰ ਬਣ ਗਈ, ਕਦੇ ਕਮੀਜ਼ ਬਣ ਗਈ। ਇਸ ਤਰ੍ਹਾਂ ਕਦੇ ਆਪਾਂ ਲਾਈਨਿੰਗ ਜੋੜਤੀ, ਕਦੇ ਕਿਵੇਂ, ਕਦੇ ਕਿਵੇਂ, ਥੋੜ੍ਹਾ ਥੋੜ੍ਹਾ ਟਾਈਮ ਲਾ ਕੇ ਫਿਰ ਆਪਾਂ ਬਣਾ ਦਿੰਦੇ ਹਾਂ। ਲਗਾਤਾਰ ਆਪਾਂ ਮਸ਼ੀਨ ਤੇ ਨਹੀਂ ਬਹਿੰਦੇ ਆਪਣਾ, ਕਿਉਂਕਿ ਜੀ ਦੂਸਰਾ ਕੰਮ ਵੀ ਹੋ ਜਾਂਦਾ, ਆਪਣੇ ਘਰੇਲੂ ਕੰਮ ਹੋ ਜਾਂਦੇ ਨੇ, ਹੈ ਨਾ। ਉੱਧਰ ਮੱਝਾਂ ਦੇ ਕੰਮ ਹੋ ਜਾਂਦੇ ਨੇ, ਫਿਰ ਸ਼ਾਮ ਨੂੰ ਦਾਲ ਰੋਟੀ ਦਾ ਹੋ ਜਾਂਦਾ, ਸਵੇਰੇ ਆਪਣੇ ਕੰਮ ਧੰਦੇ ਹੋ ਜਾਂਦੇ ਨੇਗੇ, ਹੈ ਨਾ, ਸਾਫ਼ ਸਫਾਈਆਂ ਹੋ ਜਾਂਦੀਆਂ ਨੇਗੀਆਂ। ਤੇ ਇਸ ਕਰਕੇ ਟਾਈਮ ਲੱਗ ਜਾਂਦਾ ਗਾ। ਫਿਰ ਆਪਾਂ 2 ਦਿਨਾਂ ਦੇ ਵਿੱਚ ਆਪਣਾ ਸੂਟ ਬਣ ਜਾਂਦਾ ਗਾ, ਇੱਕ ਦਿਨ 'ਚ ਵੀ ਬਣ ਜਾਂਦਾ, ਡੇਢ ਦਿਨ 'ਚ ਵੀ ਬਣ ਜਾਂਦਾ, ਆਪਣੇ ਟਾਈਮ ਤੇ ਡਿਪੈਂਡ ਆ। ਤੇ ਚਲੋ ਜੀ, ਆਪਣੇ ਕਟਿੰਗ ਤੇ ਟਾਈਮ ਲੱਗਦਾ, ਆਪਾਂ ਹੁਣ ਕਟਿੰਗ ਕਰਦੇ ਹਾਂ ਸੂਟਾਂ ਦੀ। ਚਲੋ ਜੀ, ਨਾਲੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਹਾਂ। ਚਲੋ ਜੀ, ਆਪਾਂ ਸੂਟ ਕੱਟਣੇ ਸਟਾਰਟ ਕਰਦੇ ਹਾਂ। ਲਓ ਜੀ, ਆਪਾਂ ਆਹ ਸੂਟ ਕਟਿੰਗ ਕਰਦੇ ਹਾਂ। ਇਹ ਨਾ 3 ਮੀਟਰ ਸੂਟ ਆ ਵੱਡੇ ਪਨੇ ਦਾ, ਤੇ ਤੁਹਾਨੂੰ ਆਪਾਂ ਦੱਸਦੇ ਹਾਂ ਇਹਦੀ ਕਿਵੇਂ ਕਟਿੰਗ ਕਰਨੀ ਆ। ਤੇ ਇੱਕ ਲੰਬਾਈ 'ਚ ਸਲਵਾਰ ਬਣਾਉਣੀ, ਇੱਕ ਲੰਬਾਈ 'ਚ ਇਹਦਾ ਕਮੀਜ਼ ਬਣ ਜੂਗਾ ਜੀ। ਲਓ ਜੀ, ਆਪਾਂ ਇਹਨੂੰ ਆਪਾਂ ਪਹਿਲਾਂ ਕਮੀਜ਼ ਦੀ ਲੰਬਾਈ ਲਾਉਣੀ ਆ।
ਜਿਹੜੇ ਆਪਣੇ 5 ਮੀਟਰ ਸੂਟ ਹੁੰਦੇ ਨੇ, ਉਹ ਆਪਣੇ ਨਾਲੋਂ ਹੀ ਬਾਲੇ ਲਹਿ ਜਾਂਦੇ ਨੇ। ਇਹ ਆਪਣੀ ਇਕੱਲੀ ਕਮੀਜ਼ ਦੀ ਲੰਬਾਈ ਲਓ ਜੀ। ਇਸ ਤਰ੍ਹਾਂ ਆਪਾਂ ਤਹਿ ਮਾਰ ਕੇ ਪਹਿਲਾਂ ਆਪਾਂ ਇਕੱਲੇ ਕਮੀਜ਼ ਦੀ ਲੰਬਾਈ ਲਾਉਣੇ ਆ। ਲਓ ਜੀ, ਲੰਬਾਈ ਹੈਗੀ ਆਪਣੀ 37, 3 ਇੰਚ ਵੱਧ ਆਪਾਂ ਨੇ ਰੱਖਣਾ, 40 ਇੰਚ ਲੰਬਾਈ। ਘੇਰਾ ਵੀ ਆਪਾਂ ਨੇ 3 ਇੰਚ ਵੱਧ ਰੱਖਣਾ ਹੁੰਦਾ ਜੀ ਤੇ ਲੰਬਾਈ ਵੀ ਆਪਾਂ ਨੇ 3 ਇੰਚ ਵੱਧ। ਆਹ ਵਾਲਾ ਆਪਾਂ ਨੇ ਕਮੀਜ਼ ਦਾ ਕੱਪੜਾ ਲਾਹਤਾ। ਇਹਦੇ ਨਾਲੋਂ ਆਪਾਂ ਹੁਣ ਘੇਰ ਮਿਣ ਕੇ ਜਿੰਨਾ ਕੱਪੜੇ ਉਹ ਆਪਾਂ ਐਕਸਟਰਾ ਲਾਹ ਦਾਂਗੇ। ਇਸ ਤਰ੍ਹਾਂ ਆਪਾਂ ਦੂਰੀ ਤੈਅ ਕਰਕੇ ਆਪਾਂ ਘੇਰ ਲਾ ਦਿੰਦੇ ਹਾਂ। ਲਓ ਜੀ, 18 ਇੰਚ ਆਪਣਾ ਘੇਰਾ, ਆਪਾਂ ਨੇ 21 ਇੰਚ ਘੇਰ ਰੱਖ ਲਿਆ, 3 ਇੰਚ ਆਪਾਂ ਨੇ ਘੇਰ ਰੱਖ ਲਿਆ ਜੀ ਵੱਧ। ਜੇ ਆਪਾਂ ਨੇ ਪਾਈਪਿੰਗ ਲਾਉਣੀ ਆ ਤਾਂ ਆਪਾਂ ਨੇ 4 ਇੰਚ ਕੱਪੜਾ ਫਾਲਤੂ ਲੈਣਾ, ਨਹੀਂ ਆਪਾਂ ਨੇ 3 ਇੰਚ ਲੈਣਾ ਜੀ। ਇਹਦੀ ਬਣ ਜੂਗੀ ਆਪਣੀ ਬੈਲਟ, ਜਿਹੜੀ ਆਪਣੇ ਕਮੀਜ਼ ਦੇ ਨਾਲੋਂ ਕੱਪੜਾ ਲਿਆ ਹੈਗਾ। ਆਹ ਬਣ ਗਿਆ ਆਪਣਾ ਕਮੀਜ਼। ਇਹਦੀ ਆਪਾਂ ਦੇਖੋ ਬੈਲਟ ਬਣਾ ਦਾਂਗੇ। ਬੈਲਟ ਹੈਗੀ ਆਪਣੀ 21, ਆਪਾਂ ਰੱਖਾਂਗੇ 22 ਇੰਚ। 1 ਇੰਚ ਵਾਧੂ ਰੱਖਣਾ ਹੁੰਦਾ ਜੀ ਫਾਲਤੂ ਬੈਲਟ ਦਾ ਆਪਾਂ ਨੇ। ਲਓ ਜੀ, ਆਹ ਆਪਣੀ ਹੋ ਗਈ ਬੈਲਟ। ਇਹ ਆਪਾਂ ਗਲੇ ਤੇ ਕੱਪੜਾ ਲਾ ਦਾਂਗੇ ਤੇ ਮੂਰੀਆਂ ਤੇ ਲਾ ਦਾਂਗੇ। ਲਓ ਜੀ, ਇਹ ਆਪਾਂ ਨੇ ਲੰਬਾਈ ਲੈ ਲਈ। ਆਪਾਂ ਲਵਾਂਗੇ ਜਿੰਨੀ ਸਲਵਾਰ ਦੀ ਲੰਬਾਈ ਆ, ਸਲਵਾਰ ਦੀ ਲੰਬਾਈ ਆ 27, ਆਪਾਂ 28 ਰੱਖਾਂਗੇ।
1 ਇੰਚ ਸਲਵਾਰ ਦੇ ਆਪਾਂ 1 ਇੰਚ ਫਾਲਤੂ ਰੱਖਣੀ ਆ। ਇਹ ਹੋ ਗਿਆ ਆਪਣੇ ਪੌਂਚੇ, ਨਾਲੇ ਆਪਾਂ ਲਾ ਲਾਂਗੇ ਨਾਲੋਂ ਬਾਹਾਂ ਜੀ। ਹੁਣ ਆਪਾਂ ਇਹ ਹੋ ਗਏ ਆਪਣੇ ਬਾਲੇ। ਮੂਹਰੀ ਰੱਖਣੀ ਹੈ ਆਪਾਂ ਨੇ 6 ਇੰਚ, 6 ਇੰਚ ਹੀ ਆਪਾਂ 12 ਇੰਚ ਹੀ ਕੱਟਾਂਗੇ, ਬਾਲੇ 6 ਇੰਚ ਰਹਿ ਜਾਣਗੇ। ਆਪਾਂ ਨੇ 12 ਇੰਚ ਕੱਟ ਲਏ। ਲਓ ਜੀ, ਇਹ ਹੋ ਗਿਆ ਆਪਣੇ ਬਾਲੇ। ਠੀਕ ਹੈ, ਆਪਣੀਆਂ ਬਾਹਾਂ, ਜਿਹੜਾ ਨਾਲੋਂ ਕੱਪੜਾ ਬਚ ਗਿਆ ਸੀਗਾ, ਜਿਹਦੀਆਂ ਆਪਾਂ ਬਾਹਾਂ ਬਣਾ ਦਾਂਗੇ, ਕਿਉਂਕਿ ਇਹ 3 ਮੀਟਰ ਕੱਪੜਾ ਸੀਗਾ ਵੱਡੇ ਪਣੇ ਦਾ, ਇਸ ਕਰਕੇ ਜਿਹੜੇ ਆਪਣੇ ਬਾਲਿਆਂ ਦੀ ਲੰਬਾਈ ਅੱਗੇ ਤੋਂ ਲਹਿੰਦੀ ਆ ਤੇ ਨਾਲ ਹੀ ਆਪਣੀ ਬਾਹਾਂ ਲਹਿ ਜਾਂਦੀਆਂ ਨੇ ਜੀ। ਬਾਹਾਂ ਹੈਗੀਆਂ ਨੇ ਆਪਣੀਆਂ 17 ਇੰਚ, ਬਾਂਹ ਰੱਖਾਂਗੇ ਜੀ ਆਪਾਂ 20 ਇੰਚ, 3 ਇੰਚ ਆਪਾਂ ਬਾਂਹ ਦਾ ਵੱਧ ਰੱਖਾਂਗੇ। ਆਹ ਹੋ ਗਈਆਂ ਆਪਣੀਆਂ ਬਾਹਾਂ, ਫਿਰ ਆਪਾਂ ਕਾਟਾਂ ਫਿਰ ਪਾਉਣੇ। ਹੁਣ ਆਪਾਂ ਕੱਟ ਦਈਏ ਸਲਵਾਰ। ਇੱਥੇ ਆਪਾਂ ਰੱਖਣੀ ਹੈ ਸਲਵਾਰ ਦੀ ਲੰਬਾਈ। ਸਲਵਾਰ ਦੀ ਲੰਬਾਈ ਆਪਾਂ ਨੇ 1 ਇੰਚ ਵੱਧ ਰੱਖਣੀ ਹੈ। ਇੱਥੇ ਆਪਾਂ ਨੇ ਰੱਖਣਾ 1.5 ਇੰਚ ਵੱਧ, 9.5 ਇੰਚ ਰੱਖਣਾ ਗਾ ਆਪਾਂ ਨੇ ਆਸਣ। ਲਓ ਜੀ, ਇਸ ਤਰ੍ਹਾਂ ਆਪਾਂ ਐਂਚੀ ਟੇਪ ਧਰ ਕੇ ਆਪਾਂ ਨਿਸ਼ਾਨੀ ਲਾ ਲਾਂਗੇ। ਇੱਥੋਂ ਕੱਟਣ ਵੇਲੇ ਝੋਲੀ ਕੋਲੇ ਆਪਾਂ ਨੇ ਗਲਾਈ ਪਾ ਦੇਣੀ ਹੈ। ਇਹ ਹੋ ਗਈ ਆਪਣੀ ਸਲਵਾਰ। ਇਹ ਆਪਾਂ ਸਲਵਾਰ ਦਾ ਨਾ ਜਿਹੜਾ ਆਪਾਂ ਇਸ ਤਰ੍ਹਾਂ ਇਧਰੋਂ ਸਾਫ਼ ਕੱਟਣਾ ਹੁੰਦਾ ਗਾ, ਇਹ ਆਪਣੀ ਰੇਬ ਲੀਰ ਗਲੇ ਤੇ ਲੱਗ ਜਾਂਦੀ ਪਿਛਲੇ ਤੇ। ਹਾਂਜੀ, ਇਹ ਹੋ ਗਈ ਆਪਣੀ ਸਲਵਾਰ ਦੀ ਲੰਬਾਈ। ਇੰਨਾ ਆਪਾਂ ਨੇ ਫਾਲਤੂ ਰੱਖਣਾ ਹੁੰਦਾ ਜੀ। ਜੇ ਇਹਨੇ ਆਪਾਂ ਕਮੀਜ਼ ਕੱਟਣਾ, ਕਮੀਜ਼ ਦਾ ਸਲਵਾਰ ਦਾ ਆਪਾਂ 1 ਇੰਚ ਵੱਧ ਰੱਖਣਾ ਜੀ, ਬਾਹਾਂ ਦੀ ਵੀ ਆਪਾਂ 3 ਇੰਚ ਵੱਧ, ਕਮੀਜ਼ ਦਾ ਵੀ 3 ਇੰਚ ਵੱਧ, ਘੇਰੇ ਦਾ ਵੀ ਆਪਾਂ 3 ਇੰਚ ਵੱਧ। ਠੀਕ ਹੈ, ਇਹ ਸੀਗੀ ਜੀ ਆਪਣੀ ਅੱਜ ਦੀ ਕਟਿੰਗ ਤੇ ਤੁਹਾਨੂੰ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਸਾਰੀ ਸਮਝ ਆ ਗਈ ਹੋਊਗੀ, ਵੀਡੀਓ ਪਸੰਦ ਆਈ ਹੋਊਗੀ। ਚਲੋ ਜੀ, ਅੱਜ ਦੀ ਵੀਡੀਓ ਦਾ ਇੱਥੇ ਕਰਦੇ ਹਾਂ, ਮਿਲਦੇ ਹਾਂ ਨੈਕਸਟ ਬਲੌਗ ਵਿੱਚ।